ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਪੇਜ ਹਰਪ੍ਰੀਤ ਅਕਲੀਆ ਤੇ। ਸੋ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਆਏ ਆ ਜੀ। ਜੇਕਰ ਕਿਸੇ ਦੇ ਫੋਲੋਵਰ ਘੱਟ ਆ ਤਾਂ ਫੋਲੋਵਰਾਂ ਨੂੰ ਕਿਵੇਂ ਵਧਾਇਆ ਜਾ ਸਕਦਾ ਹੈ? ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਲਓ। ਨਵੀਆਂ ਵੀਡੀਓ ਦੇਖਣ ਲਈ ਸਾਡਾ ਪੇਜ ਜ਼ਰੂਰ ਫੋਲੋ ਕਰੋ। ਸਭ ਤੋਂ ਪਹਿਲਾਂ ਤੁਸੀਂ ਪ੍ਰੋਫਾਈਲ ਹੈ ਜਾਂ ਤੁਹਾਡਾ ਪੇਜ ਹੈਗਾ, ਉਸ ਤੇ ਚਲੇ ਜਾਣਾ। ਜਿਵੇਂ ਆਪਣਾ ਇੱਥੇ ਪ੍ਰੋਫਾਈਲ ਵੀ ਬਣਿਆ ਹੋਇਆ ਤੇ ਪੇਜ ਵੀ ਬਣਿਆ ਹੋਇਆ। ਆਪਾਂ ਪਹਿਲਾਂ ਪ੍ਰੋਫਾਈਲ ਤੇ ਕੰਮ ਕਰਦੇ ਸੀ, ਹੁਣ ਪੇਜ ਤੇ ਕਰ ਰਹੇ ਹਾਂ ਥੋੜਾ ਘਣਾ। ਪ੍ਰੋਫਾਈਲ ਤੇ ਕਲਿੱਕ ਕਰੋ ਜੀ। ਪ੍ਰੋਫਾਈਲ ਤੇ ਕਲਿੱਕ ਕਰਨ ਤੋਂ ਬਾਅਦ ਥ੍ਰੀ ਡਾਟ ਵਾਲੀ ਲਾਈਨ ਦਿੱਤੀ ਹੋਈ, ਥ੍ਰੀ ਡਾਟ ਵਾਲੀ ਲਾਈਨ ਤੇ ਕਲਿੱਕ ਕਰੋ। ਉਸ ਤੋਂ ਬਾਅਦ ਤੁਸੀਂ ਆ ਨੀਚੇ ਚਲੇ ਜਾਓ, ਨੀਚੇ ਚਲੇ ਆਓ ਤੁਸੀਂ। ਆ ਇੱਥੇ ਪਲੱਸ ਵਾਲਾ ਆਈਕਨ ਦਿੱਤਾ ਹੋਇਆ, ਇਨਵਾਈਟ ਪੀਪਲ ਟੂ ਕੰਟੈਂਟ, ਇਹਤੇ ਕਲਿੱਕ ਕਰੋ ਜੀ। ਉਸ ਤੋਂ ਬਾਅਦ ਇਨਵੀਟੇਸ਼ਨ ਆ ਗਿਆ ਜੀ, ਇਨਵੀਟੇਸ਼ਨ ਭੇਜ ਦਿਓ ਜੀ। ਜਿੰਨਾ ਤੁਸੀਂ ਹੋ ਸਕਦਾ ਇੱਕ ਜਾਂ ਦੋ ਦਿਨ ਜਿੰਨੇ ਵੀ ਤੁਸੀਂ ਮਤਲਬ ਭੇਜ ਸਕਦੇ ਹੋ, ਭੇਜ ਦਿਆ ਕਰੋ। ਇਹਦੇ ਨਾਲ ਕੀ ਹੈ, ਆਪਣੇ ਫੋਲੋਵਰ ਆ ਜਿਹੜੇ ਵਧਣੇ ਸ਼ੁਰੂ ਹੋ ਜਾਣਗੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।